ਹਾਂਜੀ, ਅੱਜ ਆਪਣੀ ਦੂਸਰੀ ਕਲਾਸ ਸੀ ਨਾਟਕ ਬਾਰੇ। ਆਪਾਂ ਸਾਰੇ ਇਕਾਂਗੀਕਾਰ ਤੇ ਨਾਟਕਕਾਰ ਜਿਹੜੇ ਹੈਗੇ ਨੇ ਮਾਸਟਰ Cadre ਚ ਕਰ ਲਏ। ਇੱਕ ਆਪਾਂ ਸਾਂਝੀ ਜਿਹੀ ਕਲਾਸ ਰੱਖੀ ਸੀਗੀ ਸਾਰਾ ਨਾਟਕ ਬਾਰੇ, ਜਿਹਦੇ 'ਚ ਆਪਾਂ ਸਿਧਾਂਤਕ ਵੀ ਲਿਆ ਨਾਟਕ ਦਾ, ਹੋਰ ਵੀ ਸਾਰਾ ਕੀਤਾ। ਉਹ ਜਿਹੜਾ ਹੈਗਾ ਲੈਕਚਰਾਰ Cadre, ਪ੍ਰੋਫੈਸਰ ਜਿਹੜਾ ਹੈਗਾ ਨੈਟ, ਸਾਰਿਆਂ ਲਈ ਹੀ ਇੱਕ ਵਧੀਆ ਕਲਾਸ ਸਾਬਤ ਹੋਈ ਉਹ, ਜਿਵੇਂ ਤੁਹਾਡੇ ਰਿਵਿਊ ਆ ਰਹੇ ਨੇ। ਤੇ ਅੱਜ ਦੂਸਰੀ ਕਲਾਸ ਸੀ ਉਹ। ਤੇ ਇਹਨਾਂ ਦੋਨਾਂ ਕਲਾਸਾਂ ਤੋਂ ਮਿਲਾ ਕੇ ਆਪਾਂ ਜਿਹੜੇ ਹੈਗੇ ਵੀਹ ਪੱਚੀ ਕਿਹੜੇ ਹੈਗੇ ਐਮ ਸੀ ਕਿਊਜ਼ ਬਣਾਏ ਨੇ, ਜਿਹੜੇ ਕਿ ਆਪਾਂ ਰੋ ਹਰ ਰੋਜ਼ ਹੀ ਇੱਥੇ ਫ੍ਰੀ ਕਲਾਸ ਲੈ ਕੇ ਆਉਂਦੇ ਹਾਂ, ਤਾਂ ਕਿ ਜਿਹੜਾ ਹੈਗਾ ਜਿਹੜੀ ਚਾਰ ਵਜੇ ਤੁਹਾਡੀ ਥਿਊਰੀ ਕਲਾਸ ਲੱਗਦੀ ਹੈ, ਉਹਦਾ ਤੁਸੀਂ ਇੱਕ ਐਨਾਲਿਸਿਸ ਕਰ ਲਓ ਕਿ ਕਿੱਦਾਂ ਦੇ ਸਵਾਲ ਬਣ ਕੇ ਆਉਣਗੇ, ਤੁਹਾਡਾ ਮਾਈਂਡ ਉਸ ਤਰ੍ਹਾਂ ਸੈੱਟ ਹੋ ਜਾਏ ਉਸ ਕਲਾਸ ਬਾਰੇ, ਤੇ ਤੁਹਾਨੂੰ ਪਤਾ ਵੀ ਲੱਗ ਜੇ ਕਿ ਉਹ 'ਚੋਂ ਕਿੰਨਾ ਕੁ ਸਾਨੂੰ ਜਿਹੜਾ ਹੈਗਾ ਸਮਝ ਆ ਗਿਆ ਤੇ ਕਿੰਨਾ ਕੁ ਸਾਨੂੰ ਦੁਬਾਰੇ ਰਿਵੀਜ਼ਨ ਕਰਨ ਦੀ ਲੋੜ ਹੈ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਪਹਿਲਾ ਸਵਾਲ ਤੁਹਾਡੀ ਨਜ਼ਰ, ਪੰਜਾਬੀ ਦਾ ਪਹਿਲਾ ਅਨੁਵਾਦਿਤ ਨਾਟਕ ਕਿਹੜਾ ਮੰਨਿਆ ਜਾਂਦਾ ਹੈ? ਪੰਜਾਬੀ ਦਾ ਪਹਿਲਾ ਅਨੁਵਾਦਿਤ ਨਾਟਕ ਕਿਹੜਾ ਮੰਨਿਆ ਜਾਂਦਾ ਹੈ? ਹਨੂਮਾਨ ਨਾਟਕ, ਸੁੰਦਰੀ, ਸਾਮੂ ਸ਼ਾਹ, ਸੁੱਕਾ ਸਮੁੰਦਰ। ਦੇਖੋ, ਸੁੱਕਾ ਸਮੁੰਦਰ ਪੰਜਾਬੀ ਦਾ ਅਨੁਵਾਦਿਤ ਨਹੀਂ ਹੈਗਾ, ਮੌਲਿਕ ਨਾਟਕ ਹੈ। ਸਾਮੂ ਸ਼ਾਹ ਵੀ ਜਿਹੜਾ ਹੈਗਾ ਮਰਚੈਂਟ ਆਫ ਵੇਨਿਸ ਤੇ ਨਾਟਕ ਤੇ ਆਧਾਰਿਤ ਹੈ, ਆਈ ਸੀ ਨੰਦਾ ਦਾ ਨਾਟਕ ਹੈ। ਸੁੰਦਰੀ ਜਿਹੜਾ ਹੈਗਾ ਨਾਵਲ ਮੰਨਿਆ ਜਾਂਦਾ ਪੰਜਾਬੀ ਦਾ ਪਹਿਲਾ। ਕਿ ਪਹਿਲਾ ਕੀ, ਉਹ ਆਪਾਂ ਪਰਸੋਂ ਨਾਵਲ ਦੀ ਕਲਾਸ ਮੰਡੇ ਨੂੰ ਕਰਾਂਗੇ, ਉਦੋਂ ਆਪਾਂ ਦੇਖ ਹੀ ਲਵਾਂਗੇ। ਤਾਂ ਸਾਡੇ ਕੋਲ ਜਿਹੜਾ ਬਚ ਗਿਆ ਹਨੂਮਾਨ ਨਾਟਕ, ਇਹ ਪੰਜਾਬੀ ਦਾ ਪਹਿਲਾ ਅਨੁਵਾਦਿਤ ਨਾਟਕ ਮੰਨਿਆ ਜਾਂਦਾ। ਕਿਸ ਨੇ ਰਚਿਆ, ਅੱਗੇ ਜਾ ਕੇ ਆਪਾਂ ਇਹ ਗੱਲ ਕਰਦੇ ਹਾਂ। ਕਿਸ ਨੇ ਅਨੁਵਾਦ ਕੀਤਾ, ਇਹਦੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਤਾਂ ਇਹਦਾ ਹੈਗਾ ਇੱਕ ਪਹਿਲਾ ਆਨਸਰ। ਦੂਸਰਾ ਸਵਾਲ, ਰੂੜ ਸਿੰਘ ਦਾ ਨਾਟਕ ਹੈ। ਦੇਖੋ, ਹਨੂਮਾਨ ਨਾਟਕ ਤਾਂ ਜਿਹੜਾ ਹੈਗਾ ਅੱਗੇ ਆਪਾਂ ਹੁਣੀ ਦੇਖ ਰਹੇ ਹਾਂ ਕਿਹਦਾ ਹੈਗਾ, ਹੈ ਨਹੀਂ ਗਾ ਰੂੜ ਸਿੰਘ ਦਾ, ਕਿਹਦਾ ਹੈਗਾ ਆਪਾਂ ਹੁਣੇ ਦੇਖ ਲਾਂਗੇ। ਸੁੰਦਰੀ ਜਿਹੜਾ ਭਾਈ ਵੀਰ ਸਿੰਘ ਦਾ ਨਾਵਲ ਹੈ ਉਹ। ਸਾਮੂ ਸਾਹਿਬ ਆਪਾਂ ਆਈ ਸੀ ਨੰਦਾ ਬਾਰੇ ਗੱਲ ਹੀ ਕਰ ਲਈ ਕਿ ਆਈ ਸੀ ਨੰਦਾ ਦਾ ਜਿਹੜਾ ਹੈਗਾ ਨਾਟਕ ਹੈ ਮਰਚੈਂਟ ਆਫ ਵੀਨਸ ਤੇ ਜਿਹੜਾ ਹੈਗਾ ਆਧਾਰਿਤ ਹੈ ਨਾਟਕ ਤੇ। ਸਾਡੇ ਕੋਲੇ ਕੀ ਬਚਦਾ ਹੈਗਾ? ਸੁੱਕਾ ਸਮੁੰਦਰ। ਸੁੱਕਾ ਸਮੁੰਦਰ ਨਾਟਕ ਜਿਹੜਾ ਹੈਗਾ ਉਹ ਰੂੜ ਸਿੰਘ ਦਾ ਲਿਖਿਆ ਹੋਇਆ ਨਾਟਕ ਹੈ। ਸੁੱਕਾ ਸਮੁੰਦਰ ਨਾਟਕ ਜਿਹੜਾ ਹੈ ਰੂੜ ਸਿੰਘ ਦਾ ਲਿਖਿਆ ਹੋਇਆ। ਇੱਕ ਹੋਰ ਉੱਨੀ ਸੌ ਗਿਆਰਾਂ 'ਚ ਲਿਖਿਆ ਸੀ ਉਹਨਾਂ ਨੇ। ਇੱਕ ਹੋਰ ਨਾਟਕ ਲਿਖਿਆ ਸੀ ਉੱਨੀ ਸੌ ਬਾਰਾਂ 'ਚ, ਉਹਦਾ ਆਪਾਂ ਕਿ ਜ਼ਿਕਰ ਕਰਾਂਗੇ। ਤੇ ਵੈਸੇ ਵੀ ਅੱਜ ਵਾਲੀ ਤੇ ਕੱਲ੍ਹ ਵਾਲੀ ਕਲਾਸ ਜਿਹੜੀ ਹੈ, ਕੱਲ੍ਹ ਵਾਲੀ ਕਲਾਸ ਪਈ ਹੈ YouTube ਤੇ ਅੱਜ, ਬਾਕੀ ਤਾਂ ਅਸੀਂ ਹਟਾ ਦਿੰਦੇ ਹੁੰਦੇ ਹਾਂ। ਕੱਲ੍ਹ ਵਾਲੀ ਕਲਾਸ YouTube ਤੇ ਪਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਹੜੀ ਹੈਗੀ ਕੱਲ੍ਹ ਵਾਲੀ ਕਲਾਸ YouTube ਤੇ ਪਈ ਹੈ ਨਾਟਕ ਦੇ ਨਾਂ ਤੇ, ਨਾਟਕ ਕਲਾਸ ਵਨ ਦੇ ਨਾਂ ਤੇ, ਕਲਾਸ ਪਹਿਲੀ ਦੇ ਨਾਂ ਤੇ। ਪੰਜਾਬੀ ਰੰਗਮੰਚ ਦਾ ਖੇਡਿਆ ਜਾਣ ਵਾਲਾ ਨਾਟਕ, ਪੰਜਾਬੀ ਦਾ ਰੰਗਮੰਚ ਤੇ ਖੇਡਿਆ ਜਾਣ ਵਾਲਾ ਪਹਿਲਾ ਨਾਟਕ ਹੈ, ਇਸ ਤਰ੍ਹਾਂ ਸਵਾਲ ਹੈ। ਮਤਲਬ ਵੈਸੇ ਪਹਿਲਾ ਨਾਟਕ ਸਾਡਾ ਪੰਜਾਬੀ ਦਾ ਕੋਈ ਹੋਰ ਹੈ, ਹਨਾ, ਕਿਹੜਾ ਹੈਗਾ ਉਹ ਗੱਲ ਕਰ ਲੈਂਦੇ ਹਾਂ। ਪਰ ਪੰਜਾਬੀ ਦਾ ਆ ਗਿਆ ਪਹਿਲਾ ਨਾਟਕ। ਅਗਲਾ ਸਵਾਲ ਹੈ, ਪਹਿਲਾ ਮੌਲਿਕ ਨਾਟਕ ਕਿਹੜਾ ਹੈਗਾ ਪੰਜਾਬੀ ਦਾ? ਪਰ ਰੰਗਮੰਚ ਤੇ ਖੇਡਿਆ ਜਾਣ ਵਾਲਾ। ਅਨੁਵਾਦਿਤ ਨਾਟਕ ਆਪਾਂ ਦੇਖ ਲਿਆ ਕਿਹੜਾ ਹੈਗਾ, ਹਨੂਮਾਨ। ਰੰਗਮੰਚ ਤੇ ਖੇਡਿਆ ਜਾਣ ਵਾਲਾ ਨਾਟਕ ਜਿਹੜਾ ਹੈਗਾ ਉਹ ਪੰਜਾਬੀ ਦਾ ਕਿਹੜਾ ਨਾਟਕ ਹੈਗਾ? ਉਹ ਚੰਦਰ ਹਰੀ ਹੈ। ਨਾਟਕ ਕਿਹੜਾ ਹੈਗਾ ਉਹ? ਚੰਦਰ ਹਰੀ ਹੈ ਪਹਿਲਾ ਨਾਟਕ ਰੰਗਮੰਚ ਤੇ ਖੇਡਿਆ ਜਾਣ ਵਾਲਾ।
ਜਿਹੜਾ ਨਾਟਕ ਹੈਗਾ ਮੌਲਿਕ ਨਾਟਕ। ਪਰ ਜਿਹੜਾ ਉਂਝ ਪੰਜਾਬੀ ਦਾ ਪਹਿਲਾ ਮੌਲਿਕ ਨਾਟਕ ਹੈ, ਉਹ ਹੈਗਾ ਸੁਪਨ ਨਾਟਕ, ਪਰ ਇਹ ਰੰਗਮੰਚ ਤੇ ਨਹੀਂ ਖੇਡਿਆ ਜਾਂਦਾ। ਜਦੋਂ ਨਾਲ ਰੰਗਮੰਚ ਜੁੜ ਗਿਆ ਜਾਂ ਖੇਡਿਆ ਜਾਣ ਵਾਲਾ ਪਹਿਲਾ ਨਾਟਕ ਜੁੜ ਗਿਆ, ਫਿਰ ਚੰਦਰਹਰੀ ਹੈ। ਉਂਝ ਪੰਜਾਬੀ ਦਾ ਪਹਿਲਾ ਨਾਟਕ ਸੁਪਨ ਨਾਟਕ ਮੰਨਿਆ ਜਾਂਦਾ ਹੈਗਾ ਹੈਗਾ ਸੁਪਨ ਨਾਟਕ। ਮੈਂ ਨਾਂ ਨਹੀਂ ਦੱਸ ਰਿਹਾ ਕਿਹੜੇ ਕਿਹਨੇ ਲਿਖੇ, ਕਿ ਅੱਗੇ ਜਾ ਕੇ ਆਪਾਂ ਗੱਲ ਕਰਾਂਗੇ ਇਹਨਾਂ ਬਾਰੇ। ਪੰਜਾਬੀ ਦਾ ਪਹਿਲਾ ਆਧੁਨਿਕ ਨਾਟਕ ਜਾਂ ਇਕਾਂਗੀ ਕਿਹੜਾ ਹੈ? ਉਹ ਸਾਨੂੰ ਪਤਾ ਹੈ ਕਿ ਉੱਨੀ ਸੌ ਤੇਰਾਂ ਦਾ ਜਿਹੜਾ ਹੈਗਾ ਮੁਕਾਬਲਾ ਜਿੱਤ ਕੇ ਜਿਹੜਾ ਬਣਦਾ ਆਈਸੀ ਨੰਦਾ ਦਾ ਸੁਹਾਗ, ਜਿਹਦਾ ਪਹਿਲਾ ਨਾਂ ਦੁਲਹਨ ਸੀ, ਬਾਅਦ ਚ ਸੁਹਾਗ ਕਰ ਦਿੱਤਾ ਗਿਆ। ਇਹ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਰਟ ਗਿਆ ਹੋਣਾ। ਚੰਦਰਹਰੀ ਨਾਟਕ ਕਿਸ ਦਾ? ਦੇਖੋ, ਮੈਂ ਤਾਂ ਨਹੀਂ ਗੱਲ ਕਰ ਰਿਹਾ ਸੀ ਉੱਥੇ ਕਿ ਪਹਿਲਾ ਨਾਟਕ ਪਤਾ ਕਹਿ ਦਿੱਤਾ ਕਿਹੜਾ ਪੰਜਾਬੀ ਦਾ। ਚੰਦਰਹਰੀ ਨਾਟਕ ਕਿਸ ਦਾ ਹੈਗਾ? ਬਾਬਾ ਬੁੱਧ ਸਿੰਘ ਦੇ ਹੈਗੇ ਆ। ਚੰਦਰਹਰੀ ਨਾਟਕ ਅਠਾਰਾਂ ਸੌ ਛਿਆਸੀ ਵਿੱਚ ਰਚਿਆ ਗਿਆ ਤੇ ਜਿਹੜਾ ਹੈਗਾ ਬਾਬਾ ਬੁੱਧ ਸਿੰਘ ਦਾ ਇੱਕ ਹੋਰ ਨਾਟਕ ਰਾਜਾ ਪ੍ਰਬੋਧ ਚਾਰ ਸਾਲ ਬਾਅਦ ਅਠਾਰਾਂ ਸੌ ਨੱਬੇ ਵਿੱਚ ਜਿਹੜਾ ਹੈਗਾ ਲਿਖਿਆ ਗਿਆ। ਚੰਦਰਹਰੀ ਅਠਾਰਾਂ ਸੌ ਛਿਆਸੀ ਜਿਹੜਾ ਪਹਿਲਾ ਮੌਲਿਕ ਨਾਟਕ ਮੰਨਿਆ ਜਾਂਦਾ ਪੰਜਾਬੀ ਦਾ, ਜਿਹੜਾ ਖੇਡਿਆ ਜਾਣ ਵਾਲਾ ਮੌਲਿਕ ਨਾਟਕ ਦੇ ਹਿਸਾਬ ਨਾਲ। ਹਨੂਮਾਨ ਨਾਟਕ ਕਿਸ ਨੇ ਅਨੁਵਾਦ ਕੀਤਾ? ਦੇਖੋ, ਪੰਜਾਬੀ ਦਾ ਪਹਿਲਾ ਅਨੁਵਾਦ ਨਾਟਕ ਹਨੂਮਾਨ ਮੰਨਿਆ ਜਾਂਦਾ ਹੈ, ਤੇ ਕਿਹਨੇ ਅਨੁਵਾਦ ਕੀਤਾ ਇਹ ਜਿਹੜਾ ਹੈਗਾ ਨਾਟਕ ਹਨੂਮਾਨ? ਤਾਂ ਹਿਰਦੇ ਰਾਮ ਨੇ ਜਿਹੜਾ ਹੈਗਾ ਅਨੁਵਾਦ ਕੀਤਾ, ਹਿਰਦੇ ਰਾਮ ਨੇ, ਜਿਹੜਾ ਕਿਹਾ ਸੀ ਇੱਕ ਆਪਾਂ ਆਪਾਂ ਥੱਲੇ ਜਾ ਕੇ ਗੱਲ ਕਰਾਂਗੇ ਇਹਨਾਂ ਨਾਟਕਾਂ ਦੀ। ਚੰਦਰਹਰੀ ਨਾਟਕ ਕਿਸ ਦਾ ਹੈਗਾ? ਇਹ ਜਿਹੜਾ ਹੈਗਾ ਮੈਨੂੰ ਲੱਗਦਾ ਸਵਾਲ ਰਿਪੀਟ ਹੋ ਗਿਆ ਕਿ ਬਾਬਾ ਬੁੱਧ ਸਿੰਘ ਦਾ ਹੈਗਾ ਚੰਦਰਹਰੀ ਨਾਟਕ, ਬਾਬਾ ਬੁੱਧ ਸਿੰਘ ਦਾ। ਰਾਜਾ ਪ੍ਰਬੋਧ ਤੇ ਚੰਦਰਹਰੀ ਨਾਟਕ ਇਹ ਅਠਾਰਾਂ ਸੌ ਛਿਆਸੀ ਚ ਰਚਿਆ ਗਿਆ ਤੇ ਅਠਾਰਾਂ ਸੌ ਨੱਬੇ ਚ ਰਾਜਾ ਪ੍ਰਬੋਧ ਰਚਿਆ ਗਿਆ। ਰਾਜਾ ਪ੍ਰਬੋਧ ਜਿਹੜਾ ਹੈਗਾ ਰਚਿਆ ਗਿਆ ਨਾਟਕ। ਸੁਪਨ ਨਾਟਕ ਕਿਸ ਦਾ ਹੈ? ਸੁਪਨ ਨਾਟਕ ਕਿਸ ਦਾ ਹੈ? ਗਿਆਨੀ ਦਿੱਤ ਸਿੰਘ ਦਾ ਹੈ ਸੁਪਨ ਨਾਟਕ। ਖੇਡਿਆ ਨਹੀਂ ਜਾਂਦਾ, ਉਂਝ ਪੰਜਾਬੀ ਦਾ ਪਹਿਲਾ ਮੌਲਿਕ ਨਾਟਕ ਮੰਨਿਆ ਜਾਂਦਾ ਸੁਪਨ ਨਾਟਕ, ਪਰ ਖੇਡਿਆ ਜਾਣ ਵਾਲਾ ਕੋਈ ਹੋਰ ਆਪਾਂ ਉੱਪਰ ਗੱਲ ਕਰ ਆਏ ਤੇ ਕਲਾਸ 'ਚ ਆਪਾਂ ਚੰਗੀ ਤਰ੍ਹਾਂ ਕੀਤੀ ਹੈ। ਵਿਚਿੱਤਰ ਨਾਟਕ ਕਿਸ ਦੀ ਰਚਨਾ ਹੈ? ਵਿਚਿੱਤਰ ਨਾਟਕ ਕਿਸ ਦੀ ਰਚਨਾ ਹੈ? ਵਿਚਿੱਤਰ ਨਾਟਕ ਸਾਡੇ ਜਿਹੜੇ ਹੈਗੇ ਨੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈਗੀ ਹੈ। ਵਿਚਿੱਤਰ ਨਾਟਕ ਜਿਹੜੀ ਹੈਗੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਵਿਚਿੱਤਰ ਨਾਟਕ ਰਚਨਾ ਹੈ, ਮਹਾਕਾਵਿ ਹੈ, ਨਾਟਕ ਹੈ, ਸਵੈ ਜੀਵਨੀ ਹੈ, ਵਾਰਤਕ ਹੈ, ਸਵੈ ਜੀਵਨੀ ਹੈ, ਆਤਮ ਕਥਾ ਹੈ ਵਿਚਿੱਤਰ। ਹਨੂਮਾਨ ਨਾਟਕ ਦਾ ਅਨੁਵਾਦ ਕੀਤਾ ਉਹ ਮਹਾਕਾਵਿ ਹੈ। ਹਨੂਮਾਨ ਤੇ ਵਿਚਿੱਤਰ ਨਾਟਕ 'ਚ ਇੱਕ ਸਮਾਨਤਾ ਵੀ ਹੈ ਕਿ ਦੋਨੇ ਜਿਹੜੇ ਹੈਗੇ ਆ, ਦੋਨਾਂ ਦੇ ਜਿਹੜੇ ਹੈਗੇ ਨੇਗੇ ਦੋ ਤਿੰਨ ਚੀਜ਼ਾਂ, ਇਹ ਦੋਨੇ ਕੀ ਨੇ? ਕਾਵਿ ਰਚਨਾ ਨੇ, ਕਾਵਿ ਨਾਟਕ ਕਾਵਿ ਕਵਿਤਾ 'ਚ ਲਿਖੇ ਗਏ ਨੇ ਤੇ ਦੋਨਾਂ ਦੇ ਕੀ ਹੈਗੇ ਨੇ ਚੌਦਾਂ ਜਿਹੜਾ ਹੈਗਾ ਚੌਦਾਂ ਭਾਗ ਦੋਨਾਂ ਨੂੰ ਵੰਡਿਆ ਗਿਆ ਹੈਗਾ। ਅੱਗੇ ਹੈਗਾ ਰਾਜਾ ਲਖਦਾਤਾ ਸਿੰਘ ਕਿਸ ਦਾ ਨਾਟਕ ਹੈ? ਭਾਈ ਵੀਰ ਸਿੰਘ ਦਾ ਨਾਟਕ ਹੈ। ਰਾਜਾ ਲਖਦਾਤਾ ਸਿੰਘ ਭਾਈ ਵੀਰ ਸਿੰਘ ਦਾ ਨਾਟਕ ਹੈ। ਮਨਮੋਹਨ ਨਾਟਕ ਕਿਸ ਦਾ ਹੈ? ਮਨਮੋਹਨ ਨਾਟਕ ਗੁਰਬਖਸ਼ ਸਿੰਘ ਬੈਰਿਸਟਰ ਦਾ। ਇਹ ਉੱਨੀ ਸੌ ਤੇਰਾਂ ਤੋਂ ਪਹਿਲਾਂ ਵਾਲੇ ਨਾਟਕ ਚੱਲ ਰਹੇ ਹੈ। ਗੁਰਬਖਸ਼ ਸਿੰਘ ਬੈਰਿਸਟਰ ਦਾ ਹੈਗਾ ਮਨਮੋਹਨ ਨਾਟਕ। ਡਾਕਘਰ ਨਾਟਕ ਉੱਨੀ ਸੌ ਉੱਨੀ ਸੌ ਚੁਤਾਲੀ ਚ ਲਿਖਿਆ ਗਿਆ ਹੈਗਾ। ਡਾਕਘਰ ਨਾਟਕ ਅਨੁਵਾਦ ਕੀਤਾ ਗਿਆ, ਸੌਰੀ, ਉੱਨੀ ਸੌ ਡਾਕਘਰ ਨਾਟਕ ਕਿਸ ਨੇ ਅਨੁਵਾਦ ਕੀਤਾ? ਇਹ ਬਲਵੰਤ ਗਾਰਗੀ ਨੇ ਅਨੁਵਾਦ ਕੀਤਾ ਉੱਨੀ ਸੌ ਚੁਤਾਲੀ ਚ। ਟੈਗੋਰ ਦਾ ਨਾਟਕ ਤੋਂ ਜਿਹੜਾ ਹੈਗਾ ਨਾਟਕ ਕੀਤਾ, ਟੈਗੋਰ ਦੇ ਨਾਟਕ ਤੋਂ ਜਿਹੜਾ ਹੈਗਾ, ਟੈਗੋਰ ਦੇ ਰਵਿੰਦਰਨਾਥ ਟੈਗੋਰ ਦੇ ਨਾਟਕ ਤੋਂ ਅਨੁਵਾਦ ਕੀਤਾ ਗਿਆ ਨਾਟਕ ਹੈ, ਬਲਵੰਤ ਗਾਰਗੀ ਨੇ ਕੀਤਾ ਡਾਕਘਰ, ਉੱਨੀ ਸੌ ਚੁਤਾਲੀ ਵਿੱਚ ਅਨੁਵਾਦ ਕੀਤਾ ਹੈਗਾ। ਪੰਜਾਬ ਸੰਕਟ ਬਾਰੇ ਨਾਟਕ ਨਹੀਂ ਹੈ। ਤਿੰਨ ਇਹਨਾਂ ਚ ਪੰਜਾਬ ਸੰਕਟ ਬਾਰੇ ਹੈਗੇ, ਇੱਕ ਕਿਹੜਾ ਨਹੀਂ ਹੈ?
ਸ਼ਹਿਰ ਬਿਮਾਰ ਹੈ, ਸੀਣਾ, ਅਜੀਤ ਰਾਮ ਤੇ ਪੰਜਾਬ ਸੰਕਟ, ਚਾਰ ਨਾਟਕਾਂ ਦੇ ਨਾਂ ਲਿਖੇ ਹੋਏ ਨੇ। ਚਾਰ ਨਾਟਕਾਂ ਦੇ ਨਹੀਂ, ਤਿੰਨ ਹੀ ਨਾਟਕਾਂ ਦੇ ਨਾਂ ਲਿਖਿਆ, ਤਾਂ ਕੋਈ ਨਾਟਕ ਹੀ ਨਹੀਂ ਹੈਗਾ, ਤਾਂ ਕਰਕੇ ਇਹੀ ਆਨਸਰ ਆ ਜਾਊਗਾ। ਤਿੰਨੇ ਪੰਜਾਬ ਸੰਕਟ ਬਾਰੇ ਨਾਟਕ ਨੇ। ਸ਼ਹਿਰ ਬਿਮਾਰ ਹੈ ਵੀ ਪੰਜਾਬ ਸੰਕਟ ਬਾਰੇ ਹੈ, ਅਜੀਤ ਰਾਮ ਵੀ ਤੇ ਸੀਣਾ ਵੀ, ਜਾਂ ਪੰਜਾਬ ਸੰਕਟ ਜਾਂ ਐਮਰਜੈਂਸੀ ਦੀ ਇਹ ਗੱਲ ਕਰਦੇ ਨੇ। ਤੇ ਜਿਹੜਾ ਹੈਗਾ ਇੱਥੇ ਨਾਟਕ ਲਿਖਣਾ ਸੀ, ਨਾਟਕ ਪੈ ਗਿਆ ਕਿ ਅਜਿ ਜਿਹੜਾ ਹੈਗਾ ਦਾ ਆਤਮਜੀਤ ਦਾ ਨਾਟਕ ਨਹੀਂ ਹੈ। ਇਹ ਤਿੰਨੇ ਜਿਹੜੇ ਪੰਜਾਬ ਸੰਕਟ ਜਾਂ ਐਮਰਜੈਂਸੀ ਬਾਰੇ ਨਾਟਕ ਹੈ, ਤਿੰਨੇ ਆਤਮਜੀਤ ਦੇ ਨੇ, ਸ਼ਹਿਰ ਬਿਮਾਰ ਹੈ, ਅਜੀਤ ਰਾਮ ਤੇ ਸੀਣਾ। ਪੰਜਾਬ ਸੰਕਟ ਨਾਂ ਦਾ ਕੋਈ ਨਾ ਨਾਟਕ ਹੈਗਾ, ਨਾ ਕੋਈ ਸੰਕਟ ਦਾ ਬਾਰੇ ਹੈਗਾ, ਤਾਂ ਹੋਣਾ ਦੂਰ ਦੀ ਗੱਲ, ਤਾਂ ਇਹੀ ਆਪਸ਼ਨ ਇਹਦੇ 'ਚ ਟਿਕ ਹੁੰਦੀ ਹੈ। ਆਈ ਸੀ ਨੰਦਾ ਦਾ ਦਲਿਤ ਵਰਗ ਨਾਲ ਜੁੜਿਆ ਨਾਟਕ। ਆਈ ਸੀ ਨੰਦਾ ਦਾ ਇੱਕੋ ਇੱਕ ਨਾਟਕ ਜਿਹੜਾ ਦਲਿਤ ਵਰਗ ਨਾਲ ਜੁੜਿਆ, ਇਹ ਡੂਮ ਨੇ। ਬਾਕੀ ਉਹਦੇ ਸਾਰੇ ਨਾਟਕ ਮੱਧ ਸ਼੍ਰੇਣੀ ਨੂੰ ਪੇਸ਼ ਕਰਦੇ ਨੇ, ਕੋਈ ਕੁਝ ਪੇਂਡੂ ਮੱਧ ਸ਼੍ਰੇਣੀ ਨੂੰ ਤੇ ਕੁਝ ਸ਼ਹਿਰੀ ਮੱਧ ਸ਼੍ਰੇਣੀ ਦੇ ਜੀਵਨ ਬਾਰੇ ਨਾਟਕ ਨੇ ਆਈ ਸੀ ਨੰਦਾ ਦੇ, ਆਧੁਨਿਕ ਨਾਟਕ ਦੇ ਪਿਤਾਮਾ ਈਸ਼ਵਰ ਚੰਦਰ ਨੰਦਾ ਦੇ ਨਾਟਕ। ਅੰਬੀਆਂ ਨੂੰ ਤਰਸੇਂਗੀ ਨਾਟਕ ਕਿਸ ਦਾ ਹੈ? ਦੱਸੋ, ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਨਾਟਕ। ਅੰਬੀਆਂ ਨੂੰ ਤਰਸੇਂਗੀ ਨਾਟਕ ਕਿਸ ਦਾ ਹੈ? ਚਰਨਦਾਸ ਦਾ ਨਾਟਕ ਹੈ। ਇਹ ਸਵਾਲ ਨਹੀਂ ਹੈਗਾ, ਨਾਟਕ ਹੈ ਕਿ ਅੰਬੀਆਂ ਨੂੰ ਤਰਸੇਂਗੀ ਨਾਟਕ ਜੁੜਿਆ ਹੋਇਆ ਹੈ ਅੰਬਾਂ ਦੀ ਖੇਤੀ ਬਾਰੇ, ਮਾਝੇ ਦੇ ਸੈਲਾਂ ਬਾਰੇ, ਕਿਉਂਕਿ ਚਰਨਦਾਸ ਮਾਝੇ ਦਾ ਸੀ, ਮੁਟਿਆਰ ਦੀ ਜ਼ਿੰਦਗੀ ਨਾਲ ਕਿ ਅੰਬੀਆਂ ਨੂੰ ਤਰਸੇਂਗੀ ਕਹਿ ਰਿਹਾ, ਇਸ ਤਰ੍ਹਾਂ ਦਾ ਕੁਝ ਨਹੀਂ। ਦਲਿਤ ਚੇਤਨਾ ਨਾਲ ਜੁੜਿਆ ਹੋਇਆ ਸਾਡਾ ਇਹ ਨਾਟਕ ਹੈ ਅੰਬੀਆਂ ਨੂੰ ਤਰਸੇਂਗੀ। ਨਾਰੀ ਚੇਤਨਾ ਨਾਲ ਜੁੜਿਆ ਨਾਟਕ ਨਹੀਂ ਹੈ। ਧੂਣੀ ਦੀ ਅੱਗ ਨਾਰੀ ਚੇਤਨਾ ਨਾਲ ਜੁੜਿਆ ਹੋਇਆ ਬਲਵੰਤ ਗਾਰਗੀ ਦਾ ਨਾਟਕ ਹੈ। ਸੋਭਾ ਸ਼ਕਤੀ ਹਰਚਰਨ ਸਿੰਘ ਦਾ ਨਾਰੀ ਚੇਤਨਾ ਨਾਲ ਜੁੜਿਆ ਹੋਇਆ ਨਾਟਕ ਹੈ। ਸ਼ਹਿਰੀ ਸਵਰਾਜ ਵੀਰ ਦਾ ਜਿਹੜਾ ਹੈਗਾ ਨਾਰੀ ਚੇਤਨਾ ਨਾਲ ਜੁੜਿਆ ਹੋਇਆ ਨਾਟਕ ਹੈ। ਵਾਪਸੀ ਇੱਕ ਪਾਤਰੀ ਨਾਟਕ ਹੈ। ਵਾਪਸੀ ਇੱਕ ਪਾਤਰੀ ਨਾਟਕ ਹੈ, ਨਾਰੀ ਚੇਤਨਾ ਨਾਲ ਜੁੜਿਆ ਹੋਇਆ ਨਾਟਕ ਨਹੀਂ ਹੈਗਾ। ਕਿਹਦਾ ਨਾਟਕ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ। ਵਾਪਸੀ ਜਿਹੜਾ ਹੈਗਾ ਇੱਕ ਪਾਤਰੀ ਨਾਟਕ ਕਿਹਦਾ, ਤੁਸੀਂ ਇਹ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਹੁਣੇ ਨੀਚੇ। ਵਾਪਸੀ ਨਾਟਕ ਹੈ, ਇੱਕ ਪਾਤਰੀ ਹੈ, ਹੁਣੇ ਮੈਂ ਬੋਲ ਗਿਆ। ਲਘੂ ਨਾਟਕ ਹੈ, ਇਕਾਂਗੀ ਨਾਟਕ, ਕਾਵਿ ਨਾਟਕ, ਇੱਕ ਪਾਤਰੀ ਨਾਟਕ ਹੈ। ਹੁਣੇ ਆਪਾਂ ਇਹਦੇ ਬਾਰੇ ਗੱਲ ਕੀਤੀ ਹੈਗੀ। ਪੰਜਾਬੀ ਦਾ ਪਹਿਲਾ ਮੌਲਿਕ ਕਾਵਿ ਨਾਟਕ ਹੈ। ਮੌਲਿਕ ਕਾਵਿ ਨਾਟਕ, ਪਹਿਲਾ ਕਾਵਿ ਨਾਟਕ ਕਿਹੜਾ ਹੈਗਾ ਪੰਜਾਬੀ ਦਾ ਪਹਿਲਾ ਮੌਲਿਕ? ਬਾਬਾ ਬੋਹੜ। ਬਾਬਾ ਬੋਹੜ ਜਿਹੜਾ ਹੈਗਾ ਕਾਵਿ ਨਾਟਕ ਹੈ। ਇਹ ਦੋਨੇ ਨਾਟਕ ਬਿਓਲੀ ਤੇ ਬਾਬਾ ਇੱਕ ਤਾਂ ਬਾ ਬਿਓਲੀ ਤੇ ਬਾਬਾ ਬੋਹੜ ਨਾਟਕ ਦੋਨੇ ਕਾਵਿ ਨਾਟਕ ਕਿਹਦੇ ਨੇ? ਇਹ ਸੰਤ ਸਿੰਘ ਸੇਖੋਂ ਦੇ ਨੇ। ਸੰਤ ਸਿੰਘ ਸੇਖੋਂ ਦਾ ਪਹਿਲਾ ਕਾਵਿ ਨਾਟਕ ਕਿਹੜਾ ਹੈਗਾ? ਬਾਬਾ ਬੋਹੜ ਹੈਗਾ। ਹੈਗਾ ਤਾਂ ਹਨੂਮਾਨ ਵੀ ਕਵਿਤਾ ਨਾਟਕ ਹੀ ਹੈ ਕਾਵਿ ਨਾਟਕ, ਪਰ ਇਹ ਅਨੁਵਾਦਿਤ ਨਾਟਕ ਹੈ, ਮੌਲਿਕ ਨਹੀਂ ਹੈਗਾ ਜਿਹੜਾ ਹਨੂਮਾਨ ਹੈ। ਪੰਜਾਬੀ ਦਾ ਮੂਕ ਨਾਟਕ ਹੈ ਚੁੱਪ ਦੀ ਦਾਸਤਾਨ ਹੈ ਜਾਂ ਕੋਈ ਨਾਟਕ ਨਹੀਂ। ਮੂਕ ਸੰਸਾਰ ਮੂਕ ਨਹੀਂ ਹੈਗਾ, ਇਹ ਹਰਚਰਨ ਸਿੰਘ ਜਿਹੜਾ ਹੈਗਾ। ਬੋਲ ਕਿਉਂ ਲਬ ਖਾਮੋਸ਼ ਹੈ ਤੇਰੇ ਪੰਜਾਬੀ ਦਾ ਨਾਟਕ ਹੀ ਨਹੀਂ ਹੈਗਾ, ਤਾਂ ਪੰਜਾਬੀ ਦਾ ਨਾਮ ਮੂਕ ਨਾਟਕ ਹੈਗਾ। ਖਾਮੋਸ਼ੀ ਦੇ ਜਜ਼ੀਰੇ ਸਤੀਸ਼ ਕੁਮਾਰ ਵਰਮਾ ਦਾ ਲਿਖਿਆ ਹੋਇਆ ਨਾਟਕ ਹੈ ਇਹ, ਪੰਜਾਬੀ ਦਾ ਜਿਹੜਾ ਮੂਕ ਨਾਟਕ ਹੈ ਖਾਮੋਸ਼ੀ ਦੇ ਜਜ਼ੀਰੇ। ਨੁੱਕੜ ਨਾਟਕ ਨਹੀਂ ਹੈ। ਹਾਏ ਨੀ ਧੀਏ ਮੋਰਨੀਏ ਨੁੱਕੜ ਨਾਟਕ ਹੈ, ਸਾਧੂ ਸਿੰਘ ਦਾ ਨੁੱਕੜ ਨਾਟਕ ਹੈ। ਇਸ ਚੌਂਕ ਤੋਂ ਸ਼ਹਿਰ ਦਿਸਦਾ ਹੈ, ਇਹ ਵੀ ਨੁੱਕੜ ਨਾਟਕ ਹੈ, ਪਾਲੀ ਭਵਿੰਦਰ ਦਾ ਨੁੱਕੜ ਨਾਟਕ ਹੈ। ਚੰਡੀਗੜ੍ਹ ਪੁਆੜੇ ਦੀ ਯਾਰ, ਇਹ ਵੀ ਨੁੱਕ ਨੁੱਕੜ ਨਾਟਕ ਹੈ, ਗੁਰਸਰਨ ਸਿੰਘ ਭਾਚੀ ਦਾ ਜਿਹੜਾ ਹੈਗਾ ਨੁੱਕੜ ਨਾਟਕ ਹੈ। ਭੁੱਬਲ ਦੀ ਅੱਗ ਨੁੱਕੜ ਨਾਟਕ ਨਹੀਂ ਹੈਗਾ, ਇਹ ਪੂਰਾ ਨਾਟਕ ਹੈਗਾ ਡਾਕਟਰ ਕੁਲਦੀਪ ਸਿੰਘ ਦੀਪ ਦਾ ਜਿਹੜਾ ਹੈਗਾ, ਕੁਲਦੀਪ ਦੀਪ ਦਾ ਨਾਟਕ ਹੈ ਭੁੱਬਲ ਦੀ ਅੱਗ, ਦਲਿਤ ਦਲਿਤ ਚੇਤਨਾ ਬਾਰੇ ਹੈ, ਇਹ ਨੁੱਕੜ ਨਾਟਕ ਨਹੀਂ ਹੈਗਾ। ਹਰਚਰਨ ਸਿੰਘ ਕਿਸ ਪੀੜ੍ਹੀ ਦਾ ਨਾਟਕਕਾਰ ਹੈ? ਪਹਿਲੀ ਦਾ, ਦੂਜੀ ਦਾ, ਤੀਜੀ ਦਾ, ਚੌਥੀ ਦਾ?
ਆਈ ਸੀ ਨੰਦਾ ਦੀ ਜਿਹੜੀ ਹੈਗੀ ਹੈ ਸਾਹਿਤਕ ਜਾਨਸ਼ੀਨ ਮੰਨਿਆ ਜਾਂਦਾ, ਉਹਦੀ ਉਹਦੀ ਵਿਰਾਸਤ ਨੂੰ ਸਾਂਭਣ ਵਾਲਾ, ਨਾਟਕਾਂ ਨੂੰ ਅੱਗੇ ਤੋਰਨ ਵਾਲਾ। ਤਾਂ ਆਈ ਸੀ ਨੰਦਾ ਜਮਾਂ ਪਹਿਲਾ ਨਾਟਕਕਾਰ ਹੈ, ਤੇ ਉਹ ਤੋਂ ਅਗਲਾ ਉਸੇ ਪੀੜ੍ਹੀ ਦਾ ਨਾਟਕਕਾਰ ਹੈ, ਪਹਿਲੀ ਪੀੜ੍ਹੀ ਦਾ ਨਾਟਕਕਾਰ ਹੈ ਹਰਚਰਨ ਸਿੰਘ, ਸਾਡਾ ਜਿਹੜਾ ਹੈਗਾ ਪਹਿਲੀ ਪੀੜ੍ਹੀ ਦਾ ਨਾਟਕਕਾਰ ਹੈ। ਲਓ ਜੀ, ਇਹ ਸੀ ਸਾਡੇ ਜਿਹੜੇ ਹੈਗੇ ਨੇਗੇ ਦਸ ਮਿੰਟਾਂ 'ਚ ਪੱਚੀ, ਕਹਿਣ ਨੂੰ ਪੱਚੀ, ਪਰ ਵਿੱਚ ਆਪਾਂ ਹੋਰ ਸਵਾਲ ਵੀ ਕੀਤੇ ਤੇ ਇਹ ਪੰਜਾਹ ਸੱਠ ਸਵਾਲ ਤੋਂ ਵੀ ਉੱਤੇ ਸਵਾਲ ਬਣ ਜਾਂਦੇ ਆ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ ਹੈ, ਤੇ ਦਸ ਮਿੰਟਾਂ 'ਚ ਆਪਾਂ ਸਾਰੀ ਗੱਲ ਇਹ ਨਿਬੇੜ ਦਿੱਤੀ ਹੈ। ਕੱਲ੍ਹ ਨੂੰ ਮਿਲਾਂਗੇ ਨਵੇਂ ਐਮ ਸੀ ਕਿਊ, ਨਵੇਂ ਰਾਈਟਰ ਬਾਰੇ, ਨਾਟਕਾਂ ਬਾਰੇ ਜਾਂ ਲੈ ਕੇ ਸਾਰੇ ਐਮ ਸੀ ਕਿਊ। ਤੇ ਅੱਗੇ ਹੈਗਾ ਆਪਾਂ ਜਿਹੜਾ ਹੈਗਾ ਸ਼ਨੀਵਾਰ ਨੂੰ ਜਿਹੜਾ ਹੈਗਾ ਮਿਲਾਂਗੇ। ਸ਼ਨੀਵਾਰ ਨੂੰ ਤਾਂ ਆਪਾਂ ਟੈਸਟ ਪਾਵਾਂਗੇ, ਗਰੁੱਪ 'ਚ ਪੈਸੇ ਪਾ ਦਾਂਗੇ ਸ਼ਨੀਵਾਰ ਕਰਨ, ਤੁਸੀਂ WhatsApp group 'ਤੇ ਜੁੜ ਸਕਦੇ ਹੋ, ਤੁਹਾਨੂੰ ਟੈਸਟ ਭੇਜਾਂਗੇ। ਤੇ ਪਰ ਸੋਮਵਾਰ ਨੂੰ ਆਪਾਂ ਨਾਵਲ ਲੈ ਕੇ ਮਿਲਾਂਗੇ ਤੇ ਨਾਵਲ ਦੇ ਕੁਐਸਚਨ ਲੈ ਕੇ। ਐਤਵਾਰ ਨੂੰ ਆਪਾਂ ਸ਼ਾਮ ਨੂੰ ਸ਼ਨੀਵਾਰ ਦਾ ਟੈਸਟ ਪਾਇਆ ਹੋਊ ਉਹਨੂੰ ਹੱਲ ਕਰਾਂਗੇ, ਐਮ ਸੀ ਕਿਊ ਦੇ ਪੰਜਾਹ ਸਵਾਲ ਹੋਣਗੇ। ਤਾਂ ਮਿਲਦੇ ਹਾਂ, thank you ਜੀ, ਟੇਕ ਕੇਅਰ। ਕੱਲ੍ਹ ਆਪਾਂ ਨਾਟਕ ਬਾਰੇ ਐਮ ਸੀ ਕਿਊ ਕਰਾਂਗੇ, ਉਸ ਤੋਂ ਬਾਅਦ ਸ਼ਨੀਵਾਰ ਨੂੰ ਟੈਸਟ ਪਾਵਾਂਗੇ, ਪਰਸੋਂ ਐਤਵਾਰ ਨੂੰ ਉਹਦਾ ਹੱਲ ਕਰਾਂਗੇ।